ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਘਰ ਪਰ ਚੁੰਨੀ, ਅਸੀਂ ਚੁੰਨੀ ਦੁਪੱਟਾ ਜੋ ਵੀ ਸਾਡੇ ਕੋਲ ਕਾਟਨ ਦਾ ਜਾਂ ਸੂਟ ਹੋਵੇ, ਉਹਨੂੰ ਡਾਈ ਕਿਸ ਤਰ੍ਹਾਂ ਕਰ ਸਕਦੇ ਹਾਂ। ਤੇ ਆਹ ਦੇਖੋ, ਆਹ ਚੁੰਨੀ ਜਿਹੜੀ ਮੈਂ ਡਾਈ ਕੀਤੀ ਹੈ ਤੇ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਦੱਸਦੀ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਫੁੱਲ ਵਾਚ ਕਰਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਓ ਜੇਕਰ ਪਸੰਦ ਆਉਂਦੀ ਹੈ। ਤੇ ਆਹ ਦੇਖੋ, ਆਹ ਵਾਲੀ ਚੁੰਨੀ ਮੈਂ ਜਿਹੜੀ ਡਾਈ ਕੀਤੀ ਹੈ, ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਜਾ ਕੇ ਵੀ ਕਿੱਦਾਂ ਕਿੱਦਾਂ ਆਪਾਂ ਜਿਹੜਾ ਚੁੰਨੀ ਇਹ ਡਾਈ ਕਰਨੀ ਹੈ। ਇਹ ਕਾਟਨ ਦਾ ਦੁਪੱਟਾ ਜਿਹੜਾ ਮੈਂ ਡਾਈ ਕੀਤਾ। ਸਭ ਤੋਂ ਪਹਿਲਾਂ ਦੁਪੱਟੇ ਨੂੰ ਆਪਾਂ ਇੱਦਾਂ ਦੋਹਰੀ ਤਹਿ ਲਾ ਕੇ ਇਸ ਤਰ੍ਹਾਂ ਕਰਕੇ ਰੱਖ ਲਵਾਂਗੇ। ਆਹ ਦੇਖੋ, ਡਬਲ ਕਰ ਲਿਆ, ਇਸ ਤਰ੍ਹਾਂ ਕਰਕੇ ਡਬਲ ਕਰ ਲੈਣਾ। ਤੇ ਹੁਣ ਆਪਾਂ ਉੱਪਰਲੇ ਪਾਸੇ ਜਿਹੜੇ ਪਹਿਲੇ ਨਿਸ਼ਾਨ ਲਗਾਣੇ ਆ। ਆਹ ਦੇਖੋ, ਉੱਥੋਂ ਆਪਾਂ ਸਟਾਰਟ ਕਰਨਾ, ਛੇ ਛੇ ਇੰਚ ਦਾ ਜਿਹੜਾ ਨਿਸ਼ਾਨ ਲਗਾਵਾਂਗੇ, ਛੇ ਇੰਚ ਇੱਧਰ ਨੂੰ ਤੇ ਛੇ ਇੰਚ ਇੱਧਰ ਨੂੰ ਲਗਾਉਣਾ। ਇੱਥੇ ਲਗਾ ਲਿਆ। ਇੱਦਾਂ ਹੀ ਹੁਣ ਅੱਗੇ ਮੇਰਾ ਇੰਚੀ ਟੇਪ ਮੋਹਰਿਓਂ ਟੁੱਟਿਆ ਵਾ, ਪਲੀਜ਼ ਇਗਨੋਰ ਕਰਿਓ। ਆਹ ਦੇਖੋ, ਛੇ ਇੰਚ ਦਾ, ਫਿਰ ਛੇ ਇੰਚ ਦਾ, ਸਾਰੇ ਹੀ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਡੱਬੇ ਬਣਾ ਲੈਣੇ। ਇਸ ਤਰ੍ਹਾਂ ਕਰਕੇ ਸਾਰੇ ਦੁਪੱਟੇ ਦੇ ਵਿੱਚ ਡੱਬੇ ਬਣਾ ਲਵਾਂਗੇ ਤੇ ਇੱਦਾਂ ਹੀ ਅਗਲੇ ਖਾਨੇ ਦੇ ਵਿੱਚ ਤੁਸੀਂ ਕੋਈ ਵੀ ਆਪਣਾ ਮਨਪਸੰਦ ਜਿਹੜਾ ਡਿਜ਼ਾਈਨ ਬਣਾ ਸਕਦੇ। ਆਹ ਦੇਖੋ, ਸਾਰੇ ਦੁਪੱਟੇ ਦੇ ਉੱਪਰ ਇੱਦਾਂ ਕਰਕੇ ਨਿਸ਼ਾਨ ਲਗਾ ਲਏ। ਤੇ ਹੁਣ ਆਪਾਂ ਕੋਈ ਵੀ ਮੋਟੀ ਰੀਲ ਲੈ ਲੈਣੀ ਹੈ, ਮੋਟਾ ਧਾਗਾ ਹੋਣਾ ਚਾਹੀਦਾ ਇਹਨੂੰ, ਜਿੱਥੇ ਅਸੀਂ ਨਿਸ਼ਾਨ ਲਗਾਏ ਵੇ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਚੁੱਕ ਕੇ ਇੱਕ ਨਾਪ ਲੈ ਲੈਣਾ, ਜਿੱਦਾਂ ਤੁਸੀਂ ਸਮਝ ਲਓ ਉਂਗਲ ਦਾ ਨਾਪ ਲੈ ਲਓ, ਇੰਨਾ ਕੁ ਉਹਨਾਂ ਅਸੀਂ ਧਾਗਾ ਲਪੇਟਣਾ ਤੇ ਮੋਹਰੇ ਥੋੜ੍ਹੀ ਜਿਹੀ ਛੱਡ ਲਵਾਂਗੇ।
ਆਹ ਦੇਖੋ, ਇਸ ਤਰ੍ਹਾਂ ਕਰਕੇ ਧਾਗਾ ਲਪੇਟ ਲੈਣਾ, ਥੋੜ੍ਹਾ ਜਿਹਾ ਕੱਪੜਾ ਛੱਡ ਦਾਂਗੇ ਮੂਹਰਿਓਂ। ਤੇ ਆਹ ਦੇਖੋ, ਉਂਗਲੀ ਦਾ ਜਿਹੜਾ ਆਪਣਾ ਅੰਦਾਜ਼ਾ ਲਾ ਲਓ ਇੰਨਾ ਕੁ, ਸਾਰੇ ਅਸੀਂ ਇੰਨੀ ਕੁ ਲਪੇਟਣੀ ਤੇ ਗੱਠ ਇਸ ਤਰ੍ਹਾਂ ਦੇਣੀ ਹੈ ਕਿ ਸੌਖੀ ਖੁੱਲ ਜਾਵੇ ਤੇ ਬਾਅਦ ਚੋਂ ਵੀ। ਤੇ ਹੁਣ ਧਾਗਾ ਕੱਟ ਲੈਣਾ ਇੱਥੋਂ। ਬਸ ਧਾਗਾ ਤੁਹਾਡਾ ਜਿਹੜਾ ਮੋਟਾ ਹੋਣਾ ਚਾਹੀਦਾ। ਆਹ ਦੇਖੋ, ਸਾਰੇ ਕਿਤੇ ਆਪਣੀ ਚੁੰਨੀ ਇੱਦਾਂ ਬੰਨ੍ਹ ਲਈ ਤੇ ਹੁਣ ਅਸੀਂ ਇਹਨੂੰ ਕਰਦੇ ਰੰਗ। ਉਸ ਤੋਂ ਬਾਅਦ ਅਸੀਂ ਪਤੀਲੇ 'ਚ ਰੱਖ ਲੈਣਾ ਪਾਣੀ ਗਰਮ। ਪਾਣੀ ਇੰਨਾ ਕੁ ਲੈਣਾ ਕਿ ਆਪਣਾ ਜਿਹੜਾ ਦੁਪੱਟਾ ਬਿਲਕੁਲ ਇਹਦੇ ਵਿੱਚ ਐਨ ਭਿੱਜ ਜਾਵੇ। ਤੇ ਪਾਣੀ ਨੂੰ ਉਬਾਲੀ ਆ ਗਈ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਨਮਕ। ਨਮਕ ਇੱਕ ਚਮਚ ਜਿਹੜਾ ਅਸੀਂ ਭਰ ਕੇ ਪਾ ਲੈਣਾ। ਉਸ ਤੋਂ ਬਾਅਦ ਜਿਹੜਾ ਕਲਰ ਅਸੀਂ ਕਰਨਾ, ਇੱਕ ਚਮਚ ਕਲਰ ਦਾ ਪਾ ਲਿਆ ਤੇ ਥੋੜ੍ਹਾ ਜਿਹਾ ਮੈਂ ਹੋਰ ਪਾ ਲੂੰਗੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਚੰਗੀ ਤਰ੍ਹਾਂ ਰਲਾ ਲਵਾਂਗੇ। ਇੱਕ ਦੁਪੱਟੇ ਲਈ ਇੰਨਾ ਕਲਰ ਕਾਫੀ ਹੈ, ਬਾਕੀ ਤੁਸੀਂ ਦੇਖ ਲਿਓ ਰੰਗ, ਤੁਹਾਨੂੰ ਡਾਰਕ ਚਾਹੀਦਾ ਜ਼ਿਆਦਾ ਜਾਂ ਲਾਈਟ ਚਾਹੀਦਾ, ਉਸ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਅਸੀਂ। ਤੇ ਹੁਣ ਜਿਹੜਾ ਆਪਣਾ ਕੱਪੜਾ ਹੈ ਉਹ ਇਹਦੇ ਵਿੱਚ ਡਿੱਪ ਕਰਾਂਗੇ ਚੰਗੀ ਤਰ੍ਹਾਂ। ਇਹਨੂੰ ਚਾਰ ਪੰਜ ਮਿੰਟ ਤੱਕ, ਚਾਰ ਤੋਂ ਪੰਜ ਮਿੰਟ ਤੱਕ ਇੱਦਾਂ ਹੀ ਅਸੀਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲੈਣਾ। ਪਾਣੀ ਜਿਹੜਾ ਸਾਡਾ ਪਹਿਲਾਂ ਵੀ ਉਬਲਿਆ ਵਾ ਸੀਗਾ। ਜੇਕਰ ਕਲਰ ਸਾਨੂੰ ਲਾਈਟ ਲੱਗਦਾ, ਜਿਹੜਾ ਕਲਰ ਸਾਨੂੰ ਚਾਹੀਦਾ ਉਹ ਨਹੀਂ ਹੈਗਾ, ਤੇ ਥੋੜ੍ਹਾ ਜਿਹਾ ਫਿਰ ਅਸੀਂ ਕਲਰ ਹੋਰ ਪਾ ਦੇਵਾਂਗੇ। ਕਲਰ ਜਿਹੜਾ ਇੱਦਾਂ ਹੀ ਨਹੀਂ ਸਿੱਟਣਾ ਹੈਗਾ, ਉਹ ਕੌਲੀ ਦੇ ਵਿੱਚ ਆ ਗਰਮ ਪਾਣੀ ਥੋੜ੍ਹਾ ਜਿਹਾ ਲੈ ਕੇ ਉਹਦੇ 'ਚ ਘੋਲ ਕੇ ਫਿਰ ਰਲਾਉਣਾ। ਚਾਰ ਪੰਜ ਮਿੰਟ ਹੋ ਗਏ ਤੇ ਹੁਣ ਅਸੀਂ ਇਹਨੂੰ ਗਰਮ ਪਾਣੀ 'ਚੋਂ ਕੱਢ ਕੇ ਠੰਡੇ ਪਾਣੀ 'ਚ ਪਾਵਾਂਗੇ। ਠੰਡੇ ਪਾਣੀ 'ਚ ਦੋ ਤਿੰਨ ਵਾਰ ਕੱਢ ਲਵਾਂਗੇ ਤਾਂ ਕਿ ਜਿਹੜਾ ਇਹਦਾ ਵਾਧੂ ਕਲਰ ਉਹ ਨਿਕਲ ਜਾਵੇ। ਉਸ ਤੋਂ ਬਾਅਦ ਅਸੀਂ ਇਹਨੂੰ ਪਾ ਦੇਣਾ ਸੁੱਕਣਾ ਤੇ ਬਾਅਦ 'ਚ ਜਿਹੜੀਆਂ ਇਹਦੀਆਂ ਗੱਠਾਂ ਖੋਲ੍ਹਣੀਆਂ। ਤੇ ਹੁਣ ਅਸੀਂ ਇਹਨੂੰ ਤਾਰ ਤੇ ਪਾ ਦਾਂਗੇ।
ਥੋੜ੍ਹੀ ਜਿਹੀ ਸੁੱਕ ਲਵੇ, ਉਸ ਤੋਂ ਬਾਅਦ ਫਿਰ ਇਹਦੀਆਂ ਗੱਠਾਂ ਖੋਲ੍ਹ ਕੇ ਦਿਖਾਉਂਦੇ ਤੁਹਾਨੂੰ। ਚੁੰਨੀ ਜਿਹੜੀ ਆਪਣੀ ਸੁੱਕ ਗਈ ਤੇ ਹੁਣ ਅਸੀਂ ਇਹਨੂੰ ਦੇਖਦੇ ਹਾਂ ਖੋਲ੍ਹ ਕੇ। ਆਹ ਦੇਖੋ ਕਿੰਨਾ ਪਿਆਰਾ ਜਿਹੜਾ ਡਿਜ਼ਾਈਨ ਬਣਿਆ। ਸਾਰੀਆਂ ਗੰਢਾਂ ਇਸੇ ਤਰ੍ਹਾਂ ਖੋਲ੍ਹ ਲੈਣੀਆਂ। ਆਹ ਦੇਖੋ ਸਾਰਾ ਦੁਪੱਟਾ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਗੱਠਾਂ ਜਿਹੜੀਆਂ ਆਪਣੀਆਂ ਐਨ ਚੰਗੀ ਤਰ੍ਹਾਂ ਦੇਣੀਆਂ ਤਾਂ ਕਿ ਖੋਲ੍ਹਣ 'ਚ ਆਸਾਨੀ ਹੋਵੇ। ਬਸ ਧਾਗਾ ਜਿਹੜਾ ਮੋਟਾ ਹੋਣਾ ਚਾਹੀਦਾ, ਇਸ ਗੱਲ ਦਾ ਆਪਾਂ ਧਿਆਨ ਰੱਖਣਾ ਹੈ। ਆਹ ਦੇਖੋ ਚੁੰਨੀ ਆਪਣੀ ਡਾਈ ਹੋ ਗਈ। ਦੇਖੋ ਕਿੰਨਾ ਪਿਆਰਾ ਜਿਹੜਾ ਕਲਰ ਆਇਆ ਤੇ ਕਿੰਨਾ ਵਧੀਆ ਡਿਜ਼ਾਈਨ ਲੱਗਦਾ। ਇਸ ਤਰ੍ਹਾਂ ਕਰਕੇ ਤੁਸੀਂ ਵੀ ਕੋਈ ਵੀ ਕਲਰ ਆਪਣਾ ਮਨਪਸੰਦ ਲੈ ਕੇ ਤੇ ਡਾਈ ਕਰ ਸਕਦੇ ਹੋ। ਤੇ ਆਹ ਮੇਰੀ ਚੁੰਨੀ ਇਸ ਤਰ੍ਹਾਂ ਦੀ ਲੱਗਦੀ ਕੁਛ, ਆਹ ਦੇਖੋ। ਤੇ ਜ਼ਰੂਰ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਆਹ ਚੁੰਨੀ ਕ ਡਾਈ ਕਰਨ ਵਾਲੀ ਵੀਡੀਓ, ਤੇ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ ਤੇ ਸ਼ੇਅਰ ਕਰ ਦਿਓ, ਜੋ ਕਿ ਤੁਹਾਨੂੰ ਮੈਂ ਪਹਿਲਾਂ ਕਹਿ ਹੀ ਚੁੱਕੀ ਹਾਂ ਸ਼ੁਰੂਆਤ, ਜੋ ਕਿ ਮੈਂ ਤੁਹਾਨੂੰ ਪਹਿਲਾਂ ਕਹਿ ਹੀ ਚੁੱਕੀ ਹਾਂ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਸਵਸਥ ਰਹੋ, ਮਸਤ ਰਹੋ, ਰੱਬ ਰਾਖਾ।